ਕੋਈ ਵੀ ਸੈਸ਼ਨ ਹੈ, ਉਹਨੂੰ ਕਿਸ ਰੂਪ 'ਚ ਚਲਾਉਣਾ ਹੈ, ਇਹਦੀ ਵਾਧੀ ਜ਼ਿੰਮੇਵਾਰੀ ਹਾਕਮ ਧਿਰ ਦੀ ਹੁੰਦੀ ਹੈ। ਜੇ ਮੁੱਖ ਮੰਤਰੀ ਆਪ ਮਿਹਣੇ ਮਿਹਣੀ ਹੋਊਗਾ ਜਨਾਨੀਆਂ ਵਾਂਗੂ, ਤਾਂ ਫਿਰ ਸਰਕਾਰ ਕਿਵੇਂ ਚੱਲੂਗੀ? ਉਹ ਤਾਂ ਖੜ ਕੇ ਆਪਦੀ ਗੱਲ ਨਹੀਂ ਰੱਖਦੇ, ਉਹ ਮਿਹਣੋ ਮਿਹਣੀ ਹੋਣ ਲੱਗ ਪੈਂਦੇ ਨੇ। ਜਾਂ ਜਵਾਕ ਕਹਿ ਲਓ ਜਾਂ ਜਨਾਨੀਆਂ ਕਹਿ ਲਓ, ਉਵੇਂ ਮਤਲਬ ਮਿਹਣੋ ਮਿਹਣੀ ਹੋਣ ਦਾ ਕੀ ਹੈਗਾ? ਇਹ ਤਾਂ ਵਿਧਾਨ ਸਭਾ ਹੈ, ਉੱਥੇ ਬੱਚੇ ਦੇਖ ਰਹੇ ਨੇ ਤੁਹਾਨੂੰ ਵੀ ਉੱਥੇ ਤੁਸੀਂ ਕੋਈ ਕੰਸਟਰਕਟਿਵ ਗੱਲ ਕਰੋ, ਕੋਈ ਐਸੀ ਗੱਲ ਕਰੋ ਜਿਹੜੀ ਪੰਜਾਬ ਦੇ ਭਲੇ ਵਾਸਤੇ ਹੋਵੇ ਤੇ ਜਿਹਨੂੰ ਲੋਕ ਸੁਣ ਕੇ ਖੁਸ਼ ਹੋਣ ਵੀ ਹਾਂ, ਅਸੀਂ ਨੁਮਾਇੰਦੇ ਭੇਜੇ ਨੇ, ਨੁਮਾਇੰਦੇ ਸਾਡੀ ਗੱਲ ਕਰ ਰਹੇ ਨੇ। ਤੇ ਮਤਲਬ ਉੱਥੇ ਵੀ ਮਜ਼ਾਕ ਟਿੱਚਰਾਂ ਤੇ ਇੱਕ ਦੂਜੇ ਨੂੰ ਮਿਹਣੇ ਦੇਣਾ, ਇਹ ਚੋਂ ਕੁਛ ਨਹੀਂ ਨਿਕਲਣਾ। ਚਾਹੇ ਕੋਈ ਸੂਬਾ ਸਰਕਾਰ ਹੈ, ਉਹਨਾਂ ਦੀਆਂ ਸੂਬਾ ਸਰਕਾਰਾਂ ਦੀ ਓਪੀਨੀਅਨ ਤੇ ਸਲਾਹ ਜ਼ਰੂਰ ਲੈਣੀ ਚਾਹੀਦੀ ਹੈ। ਤੁਹਾਡੀ ਕੀ ਰਾਏ? ਮਤਲਬ ਅੱਜ ਇਹ ਕਹਿ ਰਹੇ ਨੇ ਜੀ, ਹੁਣ ਇਹਨਾਂ ਨੇ ਐਸਾ ਸਟਰਕਚਰ ਚੇਂਜ ਕਰਤਾ ਮਨਰੇਗਾ ਦਾ ਟੋਟਲੀ। ਹੁਣ ਪੰਜਾਬ ਵਰਗੀ ਸਟੇਟ ਹੈ ਇਹ, 40% ਇਹਨਾਂ ਕੋਲ ਪੈਸਾ ਤਾਂ ਹੈ ਨਹੀਂ, 40% ਕਿੱਥੋਂ ਪਾਉਣਗੇ ਮਨਰੇਗਾ 'ਚ? 10% ਤੋਂ ਸਿੱਧਾ 40% ਤੁਸੀਂ ਕਰਤਾ, ਉਹਦਾ ਕੀ ਅਸਰ ਹੋਣਾ ਹੈਗਾ ਵੀ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਨੇ ਆਪਦਾ ਹਿੱਸਾ ਨਹੀਂ ਪਾਉਣਾ, ਇਹਨਾਂ ਕੋਲ ਪੈਸੇ ਨਹੀਂ ਹੈਗੇ, ਤੇ ਉਹਦਾ ਅਸਰ ਪਊਗਾ ਜਿਹੜਾ ਗਰੀਬ ਹੈ ਜਿਹੜਾ ਉਹ ਵਿਚਾਰਾ, ਉਹਨੂੰ ਕੰਮ ਨਹੀਂ ਮਿਲਣਾ। ਸੋ ਸਰਕਾਰਾਂ ਨੂੰ ਆਪਸ ਵਿੱਚ ਇੱਕ ਦੂਜੇ ਬਾਰੇ ਨਹੀਂ ਸੋਚਣਾ ਚਾਹੀਦਾ, ਜਨਤਾ ਬਾਰੇ ਸੋਚਣਾ ਚਾਹੀਦਾ। ਜਿਹੜੇ ਗਰੀਬ ਨੇ, ਜਿਹੜੇ ਵਿਚਾਰੇ ਪ੍ਰਭਾਵਿਤ ਹੁੰਦੇ, ਉਹਨਾਂ ਦੀ ਤਾਂ ਕੋਈ ਪਾਰਟੀ ਨਹੀਂ, ਉਹਨਾਂ ਦੀ ਕੋਈ ਸਿਆਸਤ ਨਹੀਂ, ਉਹ ਤਾਂ ਆਪਦੇ ਰੁਜ਼ਗਾਰ ਲਈ ਉਹਨਾਂ ਵਾਸਤੇ ਕਾਨੂੰਨ ਹੈ। ਸੋ ਜਿੱਥੇ ਕੋਈ ਇਹ ਜਿਹੜੀ ਕੋਈ ਚੇਂਜਸ ਨੇ, ਜੇ ਸਰਕਾਰ ਨੇ ਕੋਈ ਕਰਨੀਆਂ ਸੀ ਤਾਂ ਸਰਕਾਰਾਂ ਸੂਬੇ ਨੂੰ ਕੌਨਫੀਡੈਂਸ 'ਚ ਲੈ ਕੇ, ਫਿਰ ਇੱਕ ਪਾਸੇ ਤਾਂ ਕਹਿੰਦੇ ਸਾਡਾ ਫੈਡਰਲ ਸਟਰਕਚਰ ਹੈ, ਕਾਹਦਾ ਫੈਡਰਲ ਸਟਰਕਚਰ? ਤਾਂ ਯੂਨਿਟਰੀ ਸਿਸਟਮ ਕਰ ਲਿਆ ਇਹਨਾਂ ਨੇ, ਬਿਨਾਂ ਸਲਾਹ ਤੋਂ ਆਪਦੇ ਫੈਸਲੇ ਕਰਦੇ ਨੇ। ਤਾਂ ਅਸੀਂ ਇਹ ਤੇ ਬਿਲਕੁਲ ਸਾਡੀ ਪਾਰਟੀ ਦਾ ਸ਼ੁਰੂ ਤੋਂ ਸਟੈਂਡ ਹੈ। ਸਭ ਤੋਂ ਪਹਿਲਾਂ ਜੇ ਇਸ ਚੀਜ਼ ਦਾ ਵਿਰੋਧ ਕੀਤਾ ਤਾਂ ਗਿਆਨੀ ਹਰਪ੍ਰੀਤ ਸਿੰਘ ਜੀ ਸਾਡੇ ਪ੍ਰਧਾਨ ਨੇ, ਉਹਨਾਂ ਨੇ ਕੀਤਾ। ਤੁਸੀਂ ਰਿਕਾਰਡ ਕੱਢ ਕੇ ਦੇਖ ਲਓ, ਸਭ ਤੋਂ ਪਹਿਲਾਂ ਉਹਨਾਂ ਨੇ ਆਪਦੇ ਸੋਸ਼ਲ ਮੀਡੀਆ ਤੇ ਆਪਦੀ ਸਟੇਟਮੈਂਟ ਪਾਈ ਹੈ ਵੀ ਇਹ ਜੀ ਰਾਮ ਜੀ ਜਿਹੜੀ ਇਹਨਾਂ ਨੇ ਚਾਹੀਦੀ ਹੈ, ਇਹਦਾ ਅਸੀਂ ਸਖਤ ਵਿਰੋਧ ਕਰਦੇ ਹਾਂ, ਗਲਤ ਹੈ, ਇਹ ਵਾਪਸ ਲੈਣਾ ਚਾਹੀਦਾ। ਪਰ ਪੰਜਾਬ ਸਰਕਾਰ ਹੈ ਜਿਹੜੀ, ਇਹਨਾਂ ਦਾ ਵੀ ਜਿਹੜਾ ਹੈ ਕੋਈ ਜਿਹੜਾ ਹੈ ਐਟੀਟਿਊਡ ਉਹ ਪੋਜ਼ਿਟਿਵ ਨਹੀਂ ਹੈ। ਇਹਨਾਂ ਨੂੰ ਵੀ ਮਜ਼ਦੂਰਾਂ ਬਾਰੇ, ਗਰੀਬਾਂ ਬਾਰੇ ਸੋਚਣਾ ਚਾਹੀਦਾ। ਅੱਜ ਤੱਕ ਹੁਣ ਇਹ ਰੌਲਾ ਪਾ ਰਹੇ ਨੇ ਗਰੀਬਾਂ ਦਾ, ਮਜ਼ਦੂਰਾਂ ਦਾ, ਇਹਨਾਂ ਨੇ ਕੋਈ ਵੀ ਗਰੀਬਾਂ ਵਾਸਤੇ ਨਹੀਂ। ਪਹਿਲੀ ਸਰਕਾਰ ਹੈ ਜਿਹਨੇ ਕਿਸੇ ਗਰੀਬ ਲਈ, ਦਲਿਤ ਲਈ ਕੋਈ ਸਕੀਮ ਨਹੀਂ ਲਿਆਂਦੀ, ਕੁਛ ਨਵਾਂ ਉਹਨਾਂ ਨੂੰ ਵੱਧ ਸਹੂਲਤ ਨਹੀਂ ਦਿੱਤੀ। ਜੋ ਪਿਛਲੇ ਸਮੇਂ ਚੱਲ ਰਿਹਾ ਸਾਰਾ ਕੁਝ ਉਹੀ ਮਿਲ ਰਿਹਾ। ਤੋ ਇਹ ਪਹਿਲੀ ਮੈਂ ਕਹਾਂਗੇ ਟੋਟਲੀ ਚਾਹੇ ਗਰੀਬਾਂ ਦੇ ਨਾਂ ਤੇ ਸਰਕਾਰ ਬਣੀ ਹੈ, ਇਹ ਵੀ ਗਰੀਬ ਵਿਰੋਧੀ ਜਿਹੜਾ ਹੈ ਸਰਕਾਰ ਹੈ ਇਹ। ਇਹਨਾਂ ਨੇ ਗਰੀਬਾਂ ਦਾ ਕੋਈ ਇੱਕ ਪੈਸੇ ਦਾ ਵੀ ਫਾਇਦਾ ਜਿਹੜਾ ਨਹੀਂ ਕੀਤਾ।
ਜਿਹੜਾ ਸੈਸ਼ਨ ਬੁਲਾਇਆ ਗਿਆ ਹੈ, ਉਸ ਤੇ ਮੁੱਦਿਆਂ ਨੂੰ ਘੱਟ ਤੇ ਆਪਸ ਵਿੱਚ ਜਿਹੜੀ ਬਹਿਸ ਹੈ ਉਹ ਜ਼ਿਆਦਾ ਦੇਖੀ।
ਇਹ ਤਾਂ ਦੇਖੋ, ਜਿਹੜੀ ਕੋਈ ਵੀ ਸੈਸ਼ਨ ਹੈ ਉਹਨੂੰ ਕਿਸ ਰੂਪ 'ਚ ਚਲਾਉਣਾ ਹੈ, ਇਹਦੀ ਵਾਧੀ ਜ਼ਿੰਮੇਵਾਰੀ ਹਾਕਮ ਧਿਰ ਦੀ ਹੁੰਦੀ ਹੈ। ਜੇ ਉਹ ਚਾਹਣ ਤਾਂ ਸ਼ਾਂਤਮਈ ਢੰਗ ਨਾਲ ਚੱਲ ਜੇ, ਉਹ ਚਾਹਣ ਤਾਂ ਇਹਨੂੰ ਰੌਲੇ 'ਚ ਗਾਲਾਂ ਗਲੋਚ ਕੱਢ ਦੇਣ, ਕਿਉਂਕਿ ਜਿਹੜਾ ਮੁਖੀ ਹੁੰਦਾ ਨਾ ਉਹਦੀ ਜ਼ਿੰਮੇਵਾਰੀ ਵੱਧ ਹੁੰਦੀ ਹੈ। ਸਰਕਾਰ ਦੀ ਜਿਹੜੀ ਆ ਮੁਖੀ ਹੈ, ਉਹਨਾਂ ਨੇ ਵਿਧਾਨ ਸਭਾ ਨੂੰ ਸੁਚੱਜੇ ਢੰਗ ਨਾਲ ਚਲਾਉਣ ਦੀ ਹੈ। ਜੇ ਮੁੱਖ ਮੰਤਰੀ ਆਪ ਮਿਹਣੇ ਮਿਹਣੀ ਹੋਊਗਾ ਜਨਾਨੀਆਂ ਵਾਂਗੂ, ਤਾਂ ਫਿਰ ਸਰਕਾਰ ਕਿਵੇਂ ਚੱਲੂਗੀ? ਉਹ ਤਾਂ ਖੜ ਕੇ ਆਪਦੀ ਗੱਲ ਨਹੀਂ ਰੱਖਦੇ, ਉਹ ਮਿਹਣੋ ਮਿਹਣੀ ਹੋਣ ਲੱਗ ਪੈਂਦੇ ਨੇ। ਜਾਂ ਜਵਾਕ ਕਹਿ ਲਓ ਜਾਂ ਜਨਾਨੀਆਂ ਕਹਿ ਲਓ, ਉਵੇਂ ਮਤਲਬ ਮਿਹਣੋ ਮਿਹਣੀ ਹੋਣ ਦਾ ਕੀ ਹੈਗਾ? ਇਹ ਤਾਂ ਵਿਧਾਨ ਸਭਾ ਹੈ, ਉੱਥੇ ਬੱਚੇ ਦੇਖ ਰਹੇ ਨੇ ਤੁਹਾਨੂੰ ਵੀ ਉੱਥੇ ਤੁਸੀਂ ਕੋਈ ਕੰਸਟਰਕਟਿਵ ਗੱਲ ਕਰੋ, ਕੋਈ ਐਸੀ ਗੱਲ ਕਰੋ ਜਿਹੜੀ ਪੰਜਾਬ ਦੇ ਭਲੇ ਵਾਸਤੇ ਹੋਵੇ ਤੇ ਜਿਹਨੂੰ ਲੋਕ ਸੁਣ ਕੇ ਖੁਸ਼ ਹੋਣ ਵੀ ਹਾਂ ਅਸੀਂ ਨੁਮਾਇੰਦੇ ਭੇਜੇ ਨੇ, ਨੁਮਾਇੰਦੇ ਸਾਡੀ ਗੱਲ ਕਰ ਰਹੇ ਨੇ। ਤੇ ਮਤਲਬ ਉੱਥੇ ਵੀ ਮਜ਼ਾਕ ਟਿਚਰਾਂ ਤੇ ਇੱਕ ਦੂਜੇ ਨੂੰ ਮਿਹਣੇ ਦੇਣਾ, ਇਹ ਚੋਂ ਕੁਛ ਨਹੀਂ ਨਿਕਲਣਾ।
ਥੋੜੇ ਸ਼ਬਦਾਂ 'ਚ ਵਧੀਆ ਵਧੀਆ ਗੱਲ ਕੀਤੀ ਜਾ ਸਕਦੀ ਹੈ, ਪਰ ਸਟੇਟ।